ਬੀਬੀ ਰਜਨੀ ਜੋ ਮੂਵੀ ਆਈ ਹੈ, ਉਹਦੀ ਪੂਰੀ ਜੋ ਟੀਮ ਸੀ, ਉਹਨਾਂ ਨੇ ਬੜੇ ਤਹਿ ਦਿਲੋਂ ਸਪਾਂਸਰ ਕੀਤੀ ਟਿਕਟਸ ਐਂਡ ਐਵਰੀ ਸਨੈਕਸ ਵਗੈਰਾ। ਬਹੁਤ ਬਹੁਤ ਧੰਨਵਾਦ ਹੈ, ਦਿਲੋਂ ਸ਼ੁਕਰਾਨਾ ਕਰਦੇ ਹਾਂ।
ਮੈਂ ਸਹਿ ਲੂੰ ਪ੍ਰਭ ਜੀ, ਭੁੱਖੀ ਪਿਆਸੀ ਰਹਿ ਲੂੰ ਪ੍ਰਭ ਜੀ, ਤੇਰੇ ਬਿਨਾ ਹੋਣਾ ਨਹੀਂ ਗੁਜ਼ਾਰਾ। ਹਾਏ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਨਗਰੀ ਨਗਰੀ ਮੈਂ ਪਈ ਘੁੰਮਦੀ, ਤੇਰੇ ਕਦਮਾਂ ਨੂੰ ਪਈ ਚੁੰਮਦੀ, ਤੂੰ ਹੀ ਮੇਰੇ ਅੰਬਰਾਂ ਦਾ ਤਾਰਾ। ਤੂੰ ਸਾਜਨ ਮੈਂ ਤੇਰੀ ਸੱਜਣੀ।
ਜੀ, ਇੱਥੇ ਬੱਚੇ ਆ, ਬਜ਼ੁਰਗ ਆ, thank you so much, ਤੁਸੀਂ ਸਾਰੇ ਆਪਣੇ ਪਰਿਵਾਰਾਂ ਨਾਲ ਆਏ ਹੋ ਫਿਲਮ ਦੇਖਣ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੇ ਪੱਕਾ ਫਿਲਮ ਵਧੀਆ ਲੱਗ ਰਹੀ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਜੇ ਤੱਕ ਰੋਏ ਤਾਂ ਨਹੀਂ?
ਨਹੀਂ।
ਅੱਗੇ ਰੋਵੋਗੇ?
ਥੋੜਾ ਜਿਹਾ ਰੋਏ।
ਹਾਏ, ਕਿੱਦਾਂ ਸਰ, ਵਧੀਆ? ਤੇ ਹਾਂਜੀ ਸਰ, ਸੌਰੀ ਸਰ।
ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਭਾਜੀ ਹੁਣੀ ਆ ਤੇ ਭਾਜੀ ਹੁਣੀ ਇੱਕ ਸੰਸਥਾ ਚਲਾਉਂਦੇ ਆ ਤੇ ਤੁਹਾਨੂੰ ਇਸ ਬਾਰੇ ਦੱਸਣਗੇ। ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਬਹੁਤ ਜ਼ਿਆਦਾ ਵਧੀਆ। ਅਸੀਂ ਕੱਲ ਜਾ ਕੇ ਆਏ ਆ ਜੀ ਤੇ ਉੱਥੇ ਜਾ ਕੇ ਸਾਨੂੰ ਬਹੁਤ ਆਨੰਦ ਮਿਲਿਆ। ਤੇ ਤੁਸੀਂ ਨਾ ਇੱਕ ਵਾਰ ਭਾਜੀ ਹੁਣੀ ਦੱਸਣਗੇ ਪ੍ਰੋਪਰ, ਤੁਸੀਂ ਇੱਕ ਵਾਰ।
ਇਹ ਸੰਸਥਾ ਚੱਲਦੀ ਹੈ with the name of Serve Humanity Serve God. ਇਹ ਖਰੜ ਦੇ ਨੇੜੇ ਆ, ਬਡਾਲਾ ਰੋਡ ਤੇ 4.5 ਕਿਲੋਮੀਟਰ ਅੱਗੇ ਪਿੰਡ ਪੈਂਦਾ ਮਦਨਹੇੜੀ। ਸਾਡੇ ਕੋਲ ਜਿਹੜੀ ਸੇਵਾ ਸਹਿਯੋਗ ਚੱਲਦਾ, ਉਹ ਸਪਾਈਨਲ ਕੋਰਡ ਇੰਜਰੀ ਪੇਸ਼ੈਂਟ ਦੇ ਉੱਪਰ ਚੱਲਦਾ, ਜਿਹਦਾ ਆਪਾਂ ਦੇਸੀ ਭਾਸ਼ਾ ਦੇ ਵਿੱਚ ਜਾਣਦੇ ਹਾਂ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਔਰ ਥੱਲੜੇ ਪਾਸੇ ਸੁੰਨ ਹੋ ਗਏ ਔਰ ਬੜੇ ਹੀ ਜ਼ਿਆਦਾ ਭਿਆਨਕ ਜ਼ਖਮਾਂ ਦੇ ਵਿੱਚ ਪੇਸ਼ੈਂਟ ਸਾਡੇ ਕੋਲ ਪਹੁੰਚਦੇ ਹੈ। ਉਹਨਾਂ ਦੇ ਉੱਪਰ ਦੁਬਾਰਾ 6 ਮਹੀਨੇ, ਸਾਲ, ਡੇਢ ਸਾਲ ਕੰਮ ਕੀਤਾ ਜਾਂਦਾ ਹੈ ਔਰ ਦੁਬਾਰਾ ਉਹਨਾਂ ਨੂੰ ਇੰਡੀਪੈਂਡੈਂਟ ਕੀਤਾ ਜਾਂਦਾ ਹੈ ਤੇ ਇਸ ਦੇ ਉੱਪਰ ਸੇਵਾ ਸਹਿਯੋਗ ਚੱਲਦਾ ਹੈ ਔਰ ਪੂਰੀ ਟੀਮ ਦਾ ਬਹੁਤ ਧੰਨਵਾਦ ਹੈ। ਇਹ ਕੱਲ ਆਏ ਨੇ, ਨਵਾਂ ਜੋਸ਼ ਭਰਿਆ ਪੇਸ਼ੈਂਟਸ ਦੇ ਵਿੱਚ ਹਨਾ, ਉਹਨਾਂ ਨੂੰ ਪਿਆਰ ਔਰ ਸਹਿਯੋਗ ਦਿੱਤਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you sir, ਤੁਹਾਡਾ ਬਹੁਤ ਬਹੁਤ।
ਤੇ ਤੁਸੀਂ ਵੀ ਆਪਣਾ ਇੱਕ ਵਾਰ ਸਮਾਂ ਕੱਢ ਕੇ ਜੀ ਪਲੀਜ਼ ਉੱਥੇ ਜਾ ਕੇ ਵੇਖਿਓ ਤੇ ਤੁਹਾਨੂੰ ਬਹੁਤ ਹੀ ਆਨੰਦ ਆਊਗਾ। ਬਹੁਤ ਤੁਹਾਨੂੰ ਦੇਖਿਓ ਕਿੱਦਾਂ ਸੇਵਾ ਕਰ ਰਹੇ ਆ ਜੀ। ਤੇ ਤੁਸੀਂ ਹੁਣ ਤੁਹਾਡਾ ਅਸੀਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ ਤੇ ਤੁਹਾਡੀ ਫਿਲਮ ਜਦੀ ਖਰਾਬ ਨਹੀਂ ਕਰਦੇ, ਤੁਸੀਂ ਬੈਠੋ ਤੇ ਸਾਨੂੰ ਦਿਓ ਜੀ।
ਇਜਾਜ਼ਤ ਦਿਓ ਜੀ।
ਸਾਗਰ ਵਿੱਚ ਸਮਾਵਣ ਦੇ ਲਈ ਨਦੀਆਂ ਤਰਸਦੀਆਂ। ਮੇਰੇ ਮੁਰਸ਼ਦ ਮੇਰੇ ਪੀਰਾ, ਸਭ ਤੇਰੀ ਸੌਗਾਤ। ਭਾਵੇਂ ਸ਼ਬਨਮ ਭਾਵੇਂ ਕੰਡੇ, ਸਭ ਦੀ ਇੱਕੋ ਜ਼ਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਰਜਨੀ ਜੋ ਮੂਵੀ ਆਈ ਹੈ, ਉਹਦੀ ਪੂਰੀ ਜੋ ਟੀਮ ਸੀ, ਉਹਨਾਂ ਨੇ ਬੜੇ ਤਹਿ ਦਿਲੋਂ ਸਪਾਂਸਰ ਕੀਤੀ ਟਿਕਟਸ ਐਂਡ ਐਵਰੀ ਸਨੈਕਸ ਵਗੈਰਾ। ਬਹੁਤ ਬਹੁਤ ਧੰਨਵਾਦ ਹੈ, ਦਿਲੋਂ ਸ਼ੁਕਰਾਨਾ ਕਰਦੇ ਹਾਂ ਸੰਸਥਾ ਵੱਲੋਂ, ਸਰਵ ਹਿਊਮੈਨਿਟੀ ਵੱਲੋਂ। ਔਰ ਬਹੁਤ ਸਾਰੇ ਨਾਲ ਜੋ ਪੇਸ਼ੈਂਟਸ ਦੇਖਣ ਆਏ ਸੀ ਸਪਾਈਨਲ ਕੋਰਡ ਇੰਜਰਡ, ਰੋਣ ਲੱਗ ਗਏ, ਇੰਕਲੂਡਿੰਗ ਮੀ। ਸਾਡੇ ਵੀ ਹੰਝੂ ਨਿਕਲ ਗਏ ਕਿਉਂਕਿ ਅਸੀਂ ਸਫ਼ਰ ਨੂੰ ਜੀਂਦੇ ਹਾਂ, ਹਨਾ। ਅਸੀਂ ਜਿਵੇਂ ਮੇਰੀ ਮਦਰ ਨੂੰ 14 ਸਾਲ ਹੋ ਗਏ ਬੈੱਡ ਰਿਡਨ ਨੇ ਨਾ, ਛਾਤੀ ਉਹ ਥੱਲੇ ਉਹਨਾਂ ਦਾ ਸਰੀਰ ਨਹੀਂ ਚੱਲਦਾ ਤੇ ਮੇਰੀ ਮਾਂ ਮੇਰੇ ਨਾਲ ਕਮਿਟਮੈਂਟ ਕੀਤੀ ਹੋਈ ਹੈ ਕਿ ਮੰਮੀ, ਜਦ ਤੁਸੀਂ ਜਾਓਗੇ ਜਾਂ ਮੈਂ ਜਾਊਂਗਾ, ਜਦ ਇਹ ਸਾਥ ਛੁੱਟਣਾ ਨਾ। ਸੋ ਇਸੇ ਤਰੀਕੇ ਦੀ ਬਹੁਤ ਸਾਰੇ ਲੋਕਾਂ ਨੇ ਇਹ ਸਫ਼ਰ ਜੀ ਕੇ ਦੇਖਿਆ ਨਾ ਔਰ ਸਾਰੇ ਹੀ ਰੋ ਰਹੇ ਸੀਗੇ। ਉਹਨਾਂ ਨਾਲ ਗੱਲ ਕਰਦੇ ਆ, ਰਿਵਿਊ ਲੈਂਦੇ ਆ। ਬਹੁਤ ਪਿਆਰੀ ਔਰ ਬਹੁਤ ਹੀ ਬਹੁਤ ਹੀ ਮੋਟੀਵੇਟਿੰਗ ਔਰ ਬਹੁਤ ਹੀ ਪੋਜ਼ਿਟਿਵ ਨਵੀਂ ਐਨਰਜੀ ਭਰੀ ਸਾਡੇ 'ਚ ਨਾ ਮੂਵੀ ਨੇ। ਸੱਚੀ ਅਸੀਂ ਬਹੁਤ ਕਨੈਕਟ ਕਰ ਪਾਏ ਮੂਵੀ ਨਾਲ ਕਿਉਂਕਿ ਅਸੀਂ ਇਸ ਸਫ਼ਰ ਨੂੰ ਜੀ ਕੇ ਦੇਖਿਆ ਜੀ। ਪਰ ਰਿਵਿਊ ਲੈਂਦੇ ਆ। ਕੈਸੀ ਲੱਗੀ ਮੂਵੀ?
ਬਹੁਤ ਅੱਛੀ ਲੱਗੀ।
ਹਾਂ।
ਬਹੁਤ ਵਧੀਆ ਲੱਗੀ।
ਸੱਚੀ ਹੱਸੋ, ਦਿਲੋਂ ਹੱਸੋ।
ਬਹੁਤ ਵਧੀਆ ਲੱਗੀ ਜੀ ਦਿਲੋਂ।
ਵਧੀਆ ਕਿਆ ਲੱਗਿਆ?
ਸਾਰੀ ਫਿਲਮ ਦੀ ਸਟੋਰੀ ਬਹੁਤ ਵਧੀਆ ਲੱਗੀ, ਇਮੋਸ਼ਨਲ ਵੀ ਸੀਗੀ ਜੀ। ਵੈਸੇ ਆਪਾਂ ਨੂੰ ਸਟੋਰੀ ਦਾ ਪਤਾ।
ਰੋਏ ਵੀ?
ਹਾਂਜੀ।
ਰੋਏ ਵੀ?
ਰੋਏ ਨਹੀਂ, ਬਟ ਰੋਣਾ ਆ ਰਿਹਾ ਸੀ।
ਆ ਰਿਹਾ ਸੀ।
ਹਾਂਜੀ।
ਕਿਵੇਂ ਦੀ ਲੱਗੀ?
ਇਮੋਸ਼ਨਲ ਮੂਵੀ ਸੀ ਤੇ ਬਹੁਤ ਵਧੀਆ ਲੱਗਿਆ ਦੇਖ ਕੇ। ਫਸਟ ਟਾਈਮ ਅਸੀਂ ਆਪਣਾ ਥੀਏਟਰ ਦੇਖਿਆ ਕੇ ਤੇ ਬਹੁਤ ਵਧੀਆ ਲੱਗਿਆ।
ਫਸਟ ਟਾਈਮ ਆਏ ਹੋ ਤੁਸੀਂ?
ਹਾਂਜੀ।
ਸੁਪਰ ਹਿੱਟ ਐਂਡ ਬੰਪਰ hit ਜਾਈ। ਭੈਣ ਜੀ, ਤੁਸੀਂ ਇਸ ਸਫ਼ਰ ਨੂੰ ਜੀਂਦੇ ਹੋ ਨਾ, ਹਨਾ, ਤੁਸੀਂ ਇਹ ਸਭ ਕੁਝ ਕੀਤਾ ਹੈ, ਤੁਹਾਨੂੰ ਕਿਵੇਂ ਲੱਗੀ ਮੂਵੀ? ਉੱਚਾ ਬੋਲਿਓ।
ਹਾਂਜੀ, ਬਹੁਤ ਵਧੀਆ ਲੱਗੀ ਸਾਨੂੰ ਤਾਂ, ਬਹੁਤ ਵਧੀਆ।
ਹਾਂ।
ਹਾਂਜੀ, ਬਹੁਤ ਬੈਸਟ।